ਅੱਜ ਹੁਸ਼ਿਆਰਪੁਰ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਵਿੱਚ ਹੋਈ ਭਾਰੀ ਚੂਕ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਗਿਆਰਾਂ ਵਜੇ ਦਾ ਸਮਾਂ ਸੀ ਸਟੇਜ ਤੇ ਪਹੁੰਚ ਕੇ ਭਾਰੀ ਜਨ ਸੈਲਾਬ ਨੂੰ ਸੰਬੋਧਨ ਕਰਨ ਦਾ। ਇਸ ਤੋਂ ਪਹਿਲਾਂ ਹੀ ਕਿਸੇ ਨੇ ਕੰਢੀ ਕਨਾਲ ਨਹਿਰ ਵਿੱਚੋਂ ਪਾਣੀ ਛੱਡ ਦਿੱਤਾ। ਜਿਵੇਂ ਹੀ ਇਸ ਗੱਲ ਦੀ ਭਿਣਕ ਪ੍ਰਸ਼ਾਸਨ ਨੂੰ ਲੱਗੀ ਤਾਂ ਪ੍ਰਸ਼ਾਸਨ ਤੁਰੰਤ ਜਾ ਕੇ ਪਾਣੀ ਨੂੰ ਬੰਦ ਕੀਤਾ। ਦੱਸ ਦਈਏ ਕਿ ਜੇਕਰ ਪਾਣੀ ਇਸ ਰੈਲੀ ਵਾਲੀ ਜਗ੍ਹਾ ਤੇ ਪਹੁੰਚ ਜਾਂਦਾ ਤਾਂ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲੈਂਡ ਕੀਤਾ ਜਾਣਾ ਸੀ, ਉਸ ਜਗ੍ਹਾ ਤੇ ਇਹ ਪਾਣੀ ਪਹੁੰਚ ਸਕਦਾ ਸੀ। GBC UPDATE ਲਈ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਮੋਦੀ ਸਾਹਿਬ ਦੀ ਰੈਲੀ ਹੋਈ ਹੁਸ਼ਿਆਰਪੁਰ ਦੇ ਵਿੱਚ, ਬਹੁਤ ਵੱਡੀ ਰੈਲੀ ਸੀ। ਉਹ ਜੋ ਅ, ਦੁਸਹਿਰਾ ਗਰਾਊਂਡ ਆ, ਜਿੱਥੇ ਦੁਸਹਿਰਾ ਹੁੰਦਾ, ਉੱਥੇ ਚੋਅ ਦੇ ਵਿੱਚ ਉਹ ਰੈਲੀ ਸੀਗੀ। ਤੇ ਸਵੇਰ ਸਵੇਰ ਮੈਨੂੰ ਅ, ਕਿਸੇ ਸਾਡੇ ਵਰਕਰ ਨੇ ਦੱਸਿਆ, ਉਹ ਆਪਣੇ ਕੰਮਕਾਰ ਤੇ ਜਾ ਰਿਹਾ ਸੀ, ਕਿ ਅ, ਉੱਥੇ ਪਾਣੀ ਬੜੀ ਤੇਜ਼ੀ ਨਾਲ ਆ ਰਿਹਾ ਨਹਿਰ ਵੱਲੋਂ। ਨਹਿਰ ਨਹਿਰ ਕੰਢੀ ਕਨਾਲ ਫੇਜ਼ ਟੂ ਚੱਲ ਰਿਹਾ ਉੱਥੇ, ਨਹਿਰ ਉਹਦੇ 'ਚ ਪਾਣੀ ਆਇਆ ਹੋਇਆ ਸੀ ਤੇ ਉਹ ਰੈਲੀ ਸਥਲ ਤੋਂ ਬਹੁਤ ਨਜ਼ਦੀਕ ਪਹੁੰਚ ਗਿਆ ਸੀਗਾ, ਦੋ ਢਾਈ ਕਿਲੋਮੀਟਰ ਆਪਣਾ ਸਫ਼ਰ ਤੈਅ ਕਰਕੇ। ਤੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ। ਕੁਛ ਦੇਰ ਬਾਅਦ ਉਹਨਾਂ ਦਾ ਫੋਨ ਆਇਆ ਸੀ ਵੀ ਉਹ ਪਾਣੀ ਰੋਕ ਦਿੱਤਾ ਗਿਆ, ਕਿਸੇ ਸ਼ਰਾਰਤੀ ਅਨਸਰ ਦਾ ਕੰਮ ਸੀਗਾ ਤੇ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੈ।
ਕਿੱਦਾਂ ਦੇਖਦੇ ਹੋ ਸਰ?
ਦੇਖੋ, ਅਹ, ਕਿਸੇ ਦੀ ਹਿੰਮਤ ਨਹੀਂ ਪੈ ਸਕਦੀ ਜਦ ਤੱਕ ਉਹਦੇ ਸਿਰ ਤੇ ਕੋਈ ਪਾਵਰਫੁਲ ਬੰਦਾ ਨਾ ਹੋਵੇ। ਆ ਜਿਹੜੀ ਰੈਲੀ ਹੋਈ ਹੈ, ਇਹਨੂੰ ਬਰ- ਖਰਾਬ ਕਰਨ ਲਈ ਪੰਜਾਬ ਸਰਕਾਰ ਵੱਲੋਂ ਅਹ, ਪੂਰਾ ਜਿਹੜੇ ਕਿਸਾਨ ਦੇ ਨਾਂ ਤੇ ਜਾਂ ਉੱਦਾਂ ਗੱਡੀਆਂ 'ਚ ਲੋਕ ਆ ਕੇ ਉਹਨਾਂ ਨੇ ਜਾਮ ਲਾਉਣੇ ਦੀ ਕੋਸ਼ਿਸ਼ ਕੀਤੀ ਹਰ ਸੜਕਾਂ ਤੇ, ਜੇਸੀਬੀਆਂ ਖੜ੍ਹੀਆਂ ਕੀਤੀਆਂ, ਅ, ਬੱਸਾਂ ਵੀ ਖੜ੍ਹੀਆਂ ਕੀਤੀਆਂ ਸੜਕਾਂ ਰੋਕਣ ਲਈ। ਔਰ ਬਹੁਤ ਸਾਰੀਆਂ ਰੈਲੀ 'ਚ ਆਉਣ ਵਾਲੀਆਂ ਬੱਸਾਂ ਰੁਕੀਆਂ ਵੀ ਆ। ਮੁਕੇਰੀਆਂ ਤੋਂ ਤਾਂ ਕੋਈ ਆ ਹੀ ਨਹੀਂ ਸਕਿਆ। ਇੱਧਰੋਂ ਫਗਵਾੜਾ ਸ਼ਾਮ ਚੁਰਾਸੀ 'ਚੋਂ ਬੜੀ ਦੇਰ ਬਾਅਦ ਪਹੁੰਚੇ ਆ। ਸੋ ਇਹ ਵੀ ਉਹਦਾ ਇੱਕ ਪਾਰਟ ਮੈਂ ਕਹਿ ਸਕਦਾ ਕਿ ਮੌਜੂਦ ਮੌਕੇ ਦੀ ਜਿਹੜੀ ਸਰਕਾਰ ਆ, ਉਹ ਉਹਦੇ ਅੱਗੇ ਬੰਦੇ ਜਿਹੜੇ ਆ, ਉਹ ਨਹੀਂ ਚਾਹੁੰਦੇ ਸੀ ਵੀ ਰੈਲੀ ਕਾਮਯਾਬ ਹੋਵੇ। ਔਰ ਇਹ ਪਾਣੀ ਆ ਆਉਂਦਾ ਤਾਂ ਇੱਕ ਬੜੀ ਭਗਦੜ ਮਚਣੀ ਸੀਗੀ ਔਰ ਰੈਲੀ ਸਾਰੀ ਖਰਾਬ ਹੋ ਜਾਣੀ ਸੀ। ਥੱਲੇ ਪਾਣੀ ਜੇ ਖੜ੍ਹਾ ਵੀ ਹੋ ਜਾਂਦਾ ਤਾਂ ਉਹ ਹੈਲੀਕਾਪਟਰ ਜਿਹੜੇ ਆ, ਹੈਲੀਪੈਡਸ ਡੁੱਬ ਜਾਣੇ ਸੀ, ਹੈਲੀ ਹੈਲੀਕਾਪਟਰ ਉਤਰਨੇ ਨਹੀਂ ਸੀਗੇ। ਸੋ ਇੱਕ ਤਰ੍ਹਾਂ ਰੈਲੀ ਨੂੰ ਪੂਰੀ ਤਰ੍ਹਾਂ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਬ- ਬੰਦੇ ਵੱਲੋਂ ਵੀ ਕੀਤੀ ਗਈ ਹੈ। ਪਰ ਬੰਦਾ ਕੋਈ ਇੱਦਾਂ ਇੱਕ ਦਾ ਸਿੰਗਲ ਬੰਦਾ ਸ਼ਰਾਰਤ ਕਰ ਜਾਵੇ ਐਡੀ ਵੱਡੀ ਔਰ ਹਾਲੇ ਤੱਕ ਉਹ ਫੜਿਆ ਨਾ ਜਾਵੇ, ਇਹ ਇਹ ਗੱਲ ਮੰਨਣਯੋਗ ਨਹੀਂ ਹੈ। ਇਹਦੇ ਪਿੱਛੇ ਅ, ਇੱਕ ਬੜੀ ਨਿਯੋਜਿਤ ਸੁ- ਸੁ- ਨਿਯੋਜਿਤ ਤਾਕਤ, ਇੱਕ ਪਲੈਨਡ, ਜਿਹਨੂੰ ਕਹਿੰਦਾ ਇੱਕ ਕੰਸਪੀਰੇਸੀ ਹੈਗੀ ਆ ਕਿ ਰੈਲੀ ਫੇਲ ਕਰਾਉਣੀ ਹੈ।
ਕੀ ਕਾਰਵਾਈ ਹੋਊਗੀ ਸਰ ਅੱਗੇ ਜੀ?
ਦੇਖੋ, ਇਹ- ਇਹਦਾ ਇਹਦਾ ਕਾਰਵਾਈ ਸਰਕਾਰ ਦੀ ਪੁਲਿਸ ਨੇ ਕਰਨੀ ਹੈ, ਸਰਕਾਰ ਦੀ ਐਡਮਿਨਿਸਟ੍ਰੇਸ਼ਨ ਨੇ ਕਰਨੀ ਹੈ।
ਲਿਖਤੀ ਵੀ
ਕਰਨਗੇ ਤਾਂ ਆਪਣੇ ਹੱਥ ਸਾਫ਼ ਕਰ ਲੈਣਗੇ, ਨਹੀਂ ਕਰਨਗੇ ਤਾਂ ਉਹਨਾਂ ਦਾ ਜਿਹੜਾ ਕਲੰਕ ਲੱਗਾ ਉਹ ਲੱਗਾ ਰਹੇਗਾ।
ਸਰ, ਇਹ ਜਿਹੜਾ ਪਾਣੀ ਛੱਡਿਆ ਵਾ, ਕੀ ਕਾਰਨ ਰਿਹਾ? ਇੱਕ ਪਾਸੇ ਅ, ਮੋਦੀ ਜੀ ਦੀ ਰੈਲੀ ਆ, ਉਹ- ਉਹੀ ਚੋਚ ਜਿਹੜਾ ਨਹਿਰ ਦਾ ਪਾਣੀ ਹੈ, ਕੀ ਕੀ ਹੋਇਆ?
ਨਹੀਂ, ਹੋਇਆ ਤਾਂ ਕੁਛ ਨਹੀਂ, ਆਪਣੇ ਸਾਡੇ ਮਹਿਕਮੇ ਵੱਲੋਂ ਤਾਂ ਨਹੀਂ ਛੱਡਿਆ ਗਿਆ ਪਾਣੀ।
ਹਾਂਜੀ।
ਪਾਣੀ ਤਾਂ ਜਿਹੜਾ ਕਿਸੇ ਨੇ ਪਤਾ ਨਹੀਂ ਕਿਸੇ ਨੇ ਸ਼ਰਾਰਤ ਕੀਤੀ ਹੈ ਕੀ ਹੈ, ਪਰ ਫਿਲਹਾਲ ਕੋਈ ਸਿਚੁਏਸ਼ਨ ਕੰਟਰੋਲ ਤੇ ਆ, ਅਸੀਂ ਬੰਦ ਕਰਤਾ।
ਤੇ ਪਾਣੀ ਬੰਦ, ਹੁਣ ਜੇਸੀਬੀ ਵੀ ਦੇਖਿਆ ਜਾਵੇ ਕਿ ਲੱਗੀ ਪਈ ਆ, ਪਾਣੀ ਅੱਗੇ ਜਾ ਰਿਹਾ।
ਰੋਕ ਨਹੀਂ ਜਾਂਦਾ, ਪਾਣੀ ਅੱਗੇ ਜਾਂਦਾ, ਇੱਥੇ ਰੋਕਦਾ, ਪਿੱਛੇ ਰੋਕ ਦਿੱਤਾ ਹੈ।
ਪਾਣੀ ਪਿੱਛੇ ਰੋਕਦੇ, ਇਹ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਆ?
ਇਹ ਲੱਗਦਾ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ, ਪਰ ਪਾਣੀ ਰੋਕ ਦਿੱਤਾ।
ਨਹੀਂ ਸਰ।
ਸਿਚੁਏਸ਼ਨ ਕੰਟਰੋਲ 'ਚ ਹੈ।
ਤੇ ਜੇ ਇਦਾਂ ਦੀ ਰੈਲੀ ਸੀਗੀ ਤੇ ਉਸ ਤੋਂ ਪਹਿਲਾਂ ਕੋਈ ਬੰਦਾ ਕੋਈ ਗੇਟ ਬਾਹਰ ਖੋਲਿਆ ਗਿਆ, ਕੀ ਆ?
ਕਿੱਦਾਂ?
ਗੇਟ ਬਾਹਰ ਖੋਲਿਆ ਵਾ ਉੱਥੋਂ ਕੋਈ ਸ਼ਰਾਰਤ ਨਾਲ? ਇਹ ਪਾਣੀ ਆਇਆ ਕਿੱਦਾਂ ਕਿ ਨਹਿਰ ਤਾਂ ਬੰਦ ਆ ਪੂਰੀ?
ਹਾਂ, ਨਹਿਰ ਨਹਿਰ ਤਾਂ ਸਾਡਾ ਅੱਗੇ ਪਾਣੀ ਤਾਂ ਜਾ ਰਿਹਾ, ਪਰ ਉੱਥੋਂ ਕਿਸੇ ਨੇ ਨਾ ਸ਼ਰਾਰਤ ਕਰ ਦਿੱਤੀ, ਉਹਦੇ ਕਰਕੇ ਪਾਣੀ ਜਿਹੜਾ ਆਇਆ।
ਨਹੀਂ, ਉੱਥੋਂ ਸਰ ਤੋੜਿਆ ਗਿਆ ਵਾ ਕਿ?
ਤੋੜਿਆ ਨਹੀਂ ਗਿਆ ਕਿਸੇ ਵੱਲੋਂ।
ਹਾਂਜੀ।
ਕਿਸੇ ਵੱਲੋਂ ਗੇਟ ਵਾਲ ਕਿਸੇ ਨੇ ਰਿਲੀਜ਼ ਥੋੜਾ ਮਾਈਨਰ ਜਿਹਾ ਕੀਤਾ ਪਿਆ ਸੀ ਇੱਕ ਦੋ ਇੰਚ, ਤੇ ਉਹ ਅਸੀਂ ਬੰਦ ਕਰਾ ਕੇ ਤਾਂ ਇਮੀਡੀਏਟ ਅਸੀਂ ਐਕਸ਼ਨ ਲੈ ਕੇ ਬੰਦ ਕਰਾਤਾ।
ਤੇ ਪਾਣੀ ਅੱਗੇ ਨਹੀਂ ਜਾ ਰਿਹਾ।
ਪਾਣੀ ਅੱਗੇ ਨਹੀਂ ਜਾਂਦਾ।
ਤੇ ਸਰ, ਜਿਹੜਾ ਉੱਥੇ ਬੰਦਾ ਕੋਈ ਬਿਠਾਇਆ ਹੁਣ?
ਹਾਂ, ਪੱਕਾ ਬੈਠਾ ਪਿਆ ਜੀ।
ਪੱਕਾ ਬਿਠਾਤਾ ਹੁਣ?
ਬਿਠਾਤਾ ਜੀ, ਬੈਠਾ ਪਿਆ।
ਕੀ ਨਾਮ ਆ ਸਰ ਤੁਹਾਡਾ?
ਮੇਰਾ ਦਿਨੇਸ਼ ਕੁਮਾਰ।
ਇਹ ਕੀ ਹੈ ਤੁਸੀਂ ਨਹਿਰੇ ਵਿਭਾਗ ਦੇ?
ਮੈਂ ਐਸਡੀਓ ਜੀ।
ਐਸਡੀਓ ਨਹਿਰੀ ਵਿਭਾਗ, ਠੀਕ ਹੈ।